ਨਾਨਕ ਨਾਮ ਜਹਾਜ ਹੈ, ਤੇਰੇ ਸੁਖ ਕਰੇ
ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਹਾਂਜੀ ਬਾਬਾ ਜੀ, ਅੱਜ ਪਵਿੱਤਰ ਅਹ, ਵੇਈਂ ਤੇ ਅੱਜ ਇਸ਼ਨਾਨ ਕੀਤਾ ਗਿਆ ਹੈ, ਨਗਰ ਕੀਰਤਨ ਦਾ ਜਿਹੜਾ ਆਗਾਜ਼ ਕੀਤਾ ਗਿਆ ਔਰ ਮੱਸਿਆ ਦਾ ਦਿਹਾੜਾ ਵੀ ਔਰ ਮਹਾਕੁੰਭ ਦਾ ਵੀ ਹੈ ਜਿਹੜਾ ਉਹ ਦੌਰ ਚੱਲ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਸ ਤਰ੍ਹਾਂ?
ਇਹ ਇੱਥੇ ਮਹਾਕੁੰਭ ਬਾਬੇ ਨਾਨਕ ਦੀ ਵੇਈਂ ਦੇ ਉੱਤੇ ਲੱਗਾ ਹੋਇਆ, ਕਿਉਂਕਿ ਇਹਦਾ ਮਹਾਤਮ ਇੱਕ ਗੁਰਸਿੱਖ ਵਾਸਤੇ, ਕਿਉਂਕਿ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਏ ਉੱਥੇ ਹਾਥੀ ਦੇ ਪੈੜ ਦੇ ਵਿੱਚ ਸਾਰਿਆਂ ਦੇ ਪੈੜ ਆ ਜਾਂਦੀ। ਤੇ ਜਿੱਥੇ ਤੱਕ ਕਹੀਏ ਕਿ ਐਡਾ ਮਹਾਨ ਤੀਰਥ ਆ, ਇੱਥੇ ਰੱਬੀ ਬਾਣੀ ਦਾ ਆਗਾਜ਼ ਹੋਇਆ। ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਉਹ ਇਸ ਪਵਿੱਤਰ ਵੇਈਂ ਚੋਂ ਦੁਨੀਆ ਨੂੰ, ਜਿਹੜਾ ਪਾਣੀ ਹੈ ਨਾ ਉਹ ਤਾਂ ਸਰੀਰ ਨੂੰ ਸਾਫ਼ ਕਰਦਾ, ਜਿਹੜੀ ਬਾਣੀ ਹੈ ਮਨ ਨੂੰ ਕਰ ਸਾਫ਼ ਕਰਦੀ ਹੈ। ਮਨ ਨੂੰ, ਆਤਮਾ ਨੂੰ ਪਵਿੱਤਰ ਕਰਨ ਵਾਲੀ ਬਾਣੀ ਦਾ ਇਸ ਆਗਾਜ਼ ਹੋਇਆ। ਸੋ ਜਿਹੜੇ ਜਿਹੜੀ ਜਿੱਥੇ ਤੀਰਥ ਕਿੱਥੇ ਬਣਦੇ, ਜਿੱਥੇ ਨਾਮ ਜਪਿਆ ਜਾਂਦਾ, ਤੇ ਜਿੱਥੋਂ ਉਹ ਨਾਮ ਦਾ ਖਜ਼ਾਨਾ ਪ੍ਰਗਟ ਹੋਇਆ ਉਹਦਾ ਮਹਾਤਮ ਇੱਥੇ ਤਾਂ ਹਰ ਵੇਲੇ ਮਹਾਕੁੰਭ ਆ, ਕਿਉਂਕਿ ਉਹ ਜਿਹੜਾ ਉੱਥੇ ਕੁੰਭ ਆ ਉਹ ਤਾਂ ਬਾਹਰੀ ਸਾਲੀ ਆਉਣਾ, ਕਿਉਂਕਿ ਉੱਥੇ ਅੰਮ੍ਰਿਤ ਡੁੱਲਿਆ ਹੋਇਆ।
ਇੱਥੇ ਅੰਮ੍ਰਿਤ ਬਣਾਉਣ ਵਾਲੀ ਬਾਣੀ ਦਾ ਆਗਾਜ਼ ਹੋਇਆ। ਇੱਥੇ ਤਾਂ ਉਹਨਾਂ ਦੇ ਚਰਨਾਂ ਦਾ ਹੈ ਹੀ ਅੰਮ੍ਰਿਤ। ਇੱਥੇ ਕੋਈ ਵੇਲਾ ਦਿਨ ਦੀ ਵਿਚਾਰ ਦੀ ਲੋੜ ਨਹੀਂ, ਪਰ ਗੁਰਸਿੱਖ ਨੂੰ ਸਰਧਾ ਦੇ ਨਾਲ, ਪਿਆਰ ਦੇ ਨਾਲ, ਕਿਉਂਕਿ ਪਹਿਲਾਂ ਇਹ ਵੇਈਂ ਦੇ ਨਾਲ ਸਾਡਾ ਵਸਦਾ ਨਾਤਾ ਟੁੱਟ ਗਿਆ ਸੀ। ਇਹ 'ਚ ਗੰਦੇ ਪਾਣੀ ਪੈਣ ਲੱਗ ਪਏ, ਹਰ ਇੱਕ ਦੀ ਆਸਥਾ ਚਲੇ ਗਈ ਸੀ ਕਿ ਸਰਧਾ ਨਾਲ ਆਉਂਦੇ ਸੀ। ਪਰ ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ, ਨੀਲੇ ਰੰਗ ਦਾ ਪਾਣੀ ਇਹਦੇ ਵਿੱਚ ਵੈਸੇ ਵਗ ਰਿਹਾ। ਤੇ ਤੁਸੀਂ ਇਹਦੀ ਕੁਆਲਿਟੀ ਵੀ ਸੰਗਤਾਂ ਨੂੰ ਦੱਸੋ ਕੀ ਹੈ। ਅਸੀਂ ਤਾਂ ਪਤਾ ਨਹੀਂ ਅੱਜ ਕਿੰਨੀ ਵਾਰੀ ਇਹ ਅੰਮ੍ਰਿਤ ਜਲ ਨੂੰ ਛਕ ਚੁੱਕੇ ਹਾਂ। ਸਾਡੇ ਵਾਸਤੇ ਅੰਮ੍ਰਿਤ ਦਾ ਅਗਾਂਹ ਵੀ ਅੰਮ੍ਰਿਤ ਰਹੂਗਾ। ਅਸੀਂ ਜਾਣ ਕੇ ਇਹਨੂੰ ਜ਼ਹਿਰ ਬਣਾਇਆ ਸੀ, ਇਹਦੇ ਵਿੱਚ ਗੰਦੇ ਪਾਣੀ ਪਾਏ ਸੀ। ਬਹੁਤ ਕਿਰਪਾ ਹੋਈ ਹੈ, ਲੰਬਾ ਸਮਾਂ ਲੱਗਾ, ਨਹੀਂ ਚਾਹੀਦਾ ਸੀ ਇੰਨਾ ਸਮਾਂ, ਪਰ ਕਿਰਪਾ ਹੋ ਗਈ, ਅਸੀਂ ਉਹਨੂੰ ਧੰਨਵਾਦੀ ਕਰਦੇ ਹਾਂ। ਮਹਾਰਾਜ ਨੇ ਕਿਰਪਾ ਕੀਤੀ। ਸਾਡਾ ਇੱਥੇ ਹੀ ਕੁੰਭ ਆ ਛੇ, ਉੱਥੇ ਤਿੰਨ ਨਦੀਆਂ ਛੇ ਜਿਹੜੀਆਂ ਗੰਗਾ, ਜਮਨਾ, ਸਰਸਵਤੀ ਕਹਿੰਦੇ, ਦਿਖਦੀ ਤਾਂ ਹੈ ਨਹੀਂ। ਅਹ ਰਬ ਰਬ ਜਿਹੜਾ ਹੁੰਦਾ ਸੀ ਸਰਸਵਤੀ ਦਾ ਇੱਥੇ ਉਸਤਤੀ ਹੁੰਦੀ ਹੈ। ਪਰ ਇੱਥੇ ਸੇਵਾ, ਸਿਮਰਨ, ਸਤ ਸੰਗਤ, ਇਹ ਵੀ ਤ੍ਰਿਵੇਣੀ ਦਾ ਸੰ- ਸੰਗਮ ਆ। ਸੇਵਾ, ਸਿਮਰਨ ਤੇ ਸਤ ਸੰਗਤ। ਸੋ ਅੱਜ ਉਹੀ ਪ੍ਰੋਗਰਾਮ ਸੀ ਸਵੇਰ ਦੇ, ਜੋ ਮਹਾਰਾਜ ਨੇ ਨਾਨਕ ਨਦਰੀ ਨਦਰ ਨਿਹਾਲ ਦੀਆਂ ਬਖਸ਼ਿਸ਼ਾਂ ਵੰਡੀਆਂ, ਦਰਸ਼ਨ ਦਿਦਾਰੇ ਇਸ ਸਾਰੇ, ਫਿਰ ਸਾਰਿਆਂ ਨੇ ਨਾਮ ਜਪਿਆ ਤੇ ਹੁਣ ਨਾਮਦਾਨ ਇਸ਼ਨਾਨ, ਪਵਿੱਤਰ ਵੇਈ ਦਾ ਇਸ਼ਨਾਨ, ਅੰਮ੍ਰਿਤ ਇਸ਼ਨਾਨ ਇੱਕ ਗੁਰਸਿੱਖ ਵਾਸਤੇ ਧੰਨ ਧੰਨ ਹੋ ਗਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਇਹੋ ਜਿਹੇ ਨਜ਼ਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਵੀ ਵੱਜਣ, ਉੱਥੇ ਵੀ ਇਸ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ। ਉਹਦੀ ਅਰਦਾਸ ਹੁਣ ਵੀ ਕਰਕੇ ਹਟੇ ਆ, ਗਾਂਹ ਵੀ ਕਰਾਂਗੇ। ਪਾਤਸ਼ਾਹ ਕਿਰਪਾ ਕਰੋ, ਸਾਰੇ ਨਦੀਆਂ ਦਰਿਆ ਸਾਫ਼ ਸੁਥਰੇ ਵਗਣ ਤੇ ਇ- ਇਸੇ ਤਰ੍ਹਾਂ ਹੀ ਗੁਰਸੰਗਤਾਂ ਇਸ਼ਨਾਨ।